SSP ਮਾਲੇਰਕੋਟਲਾ ਗਗਨ ਅਜੀਤ ਸਿੰਘ ਅਤੇ ਉਹਨਾਂ ਦੀ ਸਾਰੀ ਟੀਮ ਨੇ ਅੱਜ ਸਵੇਰੇ ਹੀ ਮਾਲੇਰਕੋਟਲਾ ਦੇ ਜਮਾਲਪੁਰਾ ਇਲਾਕੇ ਵਿੱਚ ਸ਼ੱਕੀ ਘਰਾਂ ਵਿੱਚ ਤਲਾਸ਼ੀ ਅਭਿਆਨ ਕੀਤਾ, ਜਿਨ੍ਹਾਂ ਘਰਾਂ ਦੇ ਵਿੱਚ ਨਸ਼ਾ ਹੋਣ ਦਾ ਸ਼ੱਕ ਸੀ। SSP ਗਗਨ ਅਜੀਤ ਸਿੰਘ ਨੇ ਗੱਲ ਕਰਦਿਆਂ ਕਿਹਾ ਕਿ ਹੁਣ ਲੋਕ ਪੁਲਿਸ ਦਾ ਬਹੁਤ ਸਾਥ ਦੇ ਰਹੇ ਹਨ ਅਤੇ ਮਾਲੇਰਕੋਟਲਾ ਦੇ ਵਿੱਚ ਨਸ਼ੇ ਦੇ ਤਸਕਰਾਂ ਨੂੰ ਪੁਲਿਸ ਫੜਨ ਦੇ ਵਿੱਚ ਕਾਫੀ ਕਾਮਯਾਬ ਰਹੀ ਹੈ। ਸਰਚ ਅਭਿਆਨ ਤੋਂ ਬਾਅਦ SSP ਗਗਨਜੀਤ ਸਿੰਘ ਨੇ ਪ੍ਰੈਸ ਕਾਨਫਰੰਸ ਰਾਹੀਂ ਪੱਤਰਕਾਰਾਂ ਰਾਹੀਂ ਗੱਲ ਕਰਦਿਆਂ ਸੁਣੋ ਕੀ ਕਿਹਾ।
ਇਹ ਅੱਜ ਅਸੀਂ ਸਡਨ ਪਲਾਨ ਕੀਤਾ ਸੀਗਾ ਵੀ ਜਿਹੜਾ ਕਾਸੋ cordon and search operation ਹੈ, ਜਿਹਦੇ ਵਿੱਚ ਸਾਡੇ ਦੋ DSPs, ਇੱਕ SP ਤੇ ਤਿੰਨ SHO ਤੇ 50 ਬੰਦਿਆਂ ਦੀ ਅਸੀਂ ਟੀਮ ਨਾਲ ਇੱਕ ਸਡਨ ਤੇ ਸਰਪ੍ਰਾਈਜ਼ ਕਈ ਵਾਰ ਦੇਣ ਨਾਲ ਕਈ ਵਾਰ ਬੰਦੇ ਫੜੇ ਜਾਂਦੇ ਆ। ਸੋ ਉਸ ਹਿਸਾਬ ਨਾਲ ਇੱਕ ਜਿਹੜੇ ਪੈਡਲਰਸ ਹੈ, ਉਹਨਾਂ ਤੇ ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਅਮਰਗੜ੍ਹ, ਅਹਿਮਦਗੜ੍ਹ ਤੇ ਸਬ ਡਿਵੀਜ਼ਨ ਮਾਲੇਰਕੋਟਲਾ ਦੇ ਵਿੱਚ ਇਹ ਚੱਲ ਰਿਹਾ। ਇਹ 2 ਤੋਂ 3 ਘੰਟੇ ਦਾ ਹੈਗਾ, ਵੱਖਰੀ ਵੱਖਰੀ ਥਾਵਾਂ ਤੇ ਰੇਡ ਵੀ ਕੀਤੇ ਜਾ ਰਹੇ ਆ।
ਸਰ, ਕਿੰਨਾ ਕੁ ਪ੍ਰਭਾਵ ਅਸਰ ਨਜ਼ਰ ਆ ਰਿਹਾ ਜੀ ਇਸ?
ਪ੍ਰਭਾਵ ਕਾਫੀ ਬੈਟਰ ਅੱਗੇ ਨਾਲੋਂ, ਜਿਵੇਂ ਜਦੋਂ ਅਸੀਂ ਕਰ ਰਹੇ ਹਾਂ, ਲੋਕੀ ਵੀ ਹੁਣ ਕਾਫੀ ਖੁਸ਼ ਨੇ ਵੀ ਗਰਾਊਂਡ ਲੈਵਲ ਤੇ ਵੀ ਪਤਾ ਲੱਗਦਾ ਹੈ ਵੀ ਕਈ ਜਿਹੜੇ ਸਮਾਜਿਕ ਲੋਕ ਨੇ, ਉਹ ਵੀ ਦੱਸ ਰਹੇ ਵੀ ਅੱਗੇ ਨਾਲੋਂ ਕਾਫੀ ਫਰਕ ਹੈ। ਸੋ ਲੋਕੀ ਸੁਧਾਰ ਵਾਲੇ ਪਾਸੇ ਵੀ ਜਾ ਰਹੇ ਆ ਤੇ ਸਾਡੇ ਵੱਲੋਂ ਇਹੀ ਅਪੀਲ ਹੈ ਵੀ ਜਿਹੜਾ ਕੋਈ ਨਸ਼ਾ ਛੱਡਣਾ ਚਾਹ ਰਿਹਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਤਾਂ ਕਿ ਅਸੀਂ ਉਹਨਾਂ ਨੂੰ ਵਧੀਆ ਪਾਸੇ ਲੈ ਕੇ ਜਾਈਏ ਤੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਲਾਈਫ ਨੂੰ ਬਤੀਤ ਕਰੇ।
ਸਰ, ਲੋਕਾਂ ਦਾ ਸਹਿਯੋਗ ਮਿਲ ਰਿਹਾ ਜੀ?
ਲੋਕਾਂ ਦਾ ਜਿਹੜਾ ਸਾਡਾ ਸੇਫ ਪੰਜਾਬ ਹੈ, ਉਹਦੇ ਵਿੱਚ ਕਾਫੀ ਕਾਲਾਂ ਆਉਂਦੀਆਂ। ਸੋ ਲੋਕ ਬਹੁਤ ਹੁਣ, ਕਿਉਂਕਿ ਜਦੋਂ ਪੁਲਿਸ ਤੇ ਵਿਸ਼ਵਾਸ ਬਣ ਜਾਂਦਾ ਵੀ ਪੁਲਿਸ ਵਾਕਈ ਨਸ਼ਿਆਂ ਦੇ ਉੱਪਰ ਕੰਮ ਕਰ ਰਹੀ ਹੈ, ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਤਾਂ ਤੁਸੀਂ ਵੀ ਦੇਖ ਰਹੇ ਹੋਵੋਗੇ ਪਿਛਲੇ ਮਾਰਚ ਤੋਂ ਚੱਲ ਰਿਹਾ, ਕਾਫੀ ਲੰਬਾ ਚੱਲ ਰਿਹਾ ਤੇ ਇਹਦੇ ਵਿੱਚ ਕਾਫੀ 70 ਤੋਂ 80% ਕਾਫੀ ਸੁਧਾਰ ਆਇਆ।
ਸਰ, ਮਾੜੇ ਅਨਸਰਾਂ ਨੂੰ ਕੀ ਕਹੋਗੇ ਜੀ ਜਿਹੜੇ?
ਮਾੜੇ ਅਨਸਰਾਂ ਦਾ ਇਹੀ ਹੈ ਵੀ ਚੰਗੇ ਪਾਸੇ ਲੱਗਣ, ਨਹੀਂ ਤਾਂ ਪੁਲਿਸ ਤਾਂ ਹੈਗੀ ਹੈ, ਫਿਰ ਸਖਤੀ ਨਾਲ ਅਸੀਂ ਉਹਨਾਂ ਨਾਲ ਪੇਸ਼ ਆਵਾਂਗੇ। ਤੇ ਹਜੇ ਵੀ ਸੁਧਰਨ ਦਾ ਮੌਕਾ ਦਿੱਤਾ ਜਾਂਦਾ ਹੈ ਵਾਰੀ-ਵਾਰੀ, ਤੇ ਕਈ ਲੋਕੀ ਅੱਗੇ ਵੀ ਆ ਰਹੇ ਆ ਜਿਹੜਾ ਆਪਣੇ ਆਪ ਨੂੰ ਸੁਧਾਰਨਾ ਚਾਹੁੰਦੇ ਆ, ਤੇ ਉਹਨਾਂ ਲਈ welcome ਹੈ। ਤੇ ਮਾੜੇ ਜਿਹੜੇ ਬੰਦੇ ਆ, ਉਹਨਾਂ ਵਾਸਤੇ ਵਾਰਨਿੰਗ ਹੈ, ਤੇ ਇਹੀ ਮੈਂ ਕਹਾਂਗਾ।
Thank you sir.
ਰੇਡ ਜੀ।
ਇਹ ਅੱਜ ਅਸੀਂ ਸਡਨ ਪਲਾਨ ਕੀਤਾ ਸੀਗਾ ਵੀ ਜਿਹੜਾ ਕਾਸੋ ਕਾਰਡਨ ਐਂਡ ਸਰਚ ਆਪਰੇਸ਼ਨ ਹੈ, ਜਿਹਦੇ ਵਿੱਚ ਸਾਡੇ ਦੋ ਡੀਐਸਪੀਜ਼, ਇੱਕ ਐਸਪੀ ਤੇ ਤਿੰਨ ਐਸਐਚਓ ਤੇ 50 ਬੰਦਿਆਂ ਦੀ ਅਸੀਂ ਟੀਮ ਨਾਲ ਇੱਕ ਸਡਨ ਤੇ ਸਰਪ੍ਰਾਈਜ਼, ਕਈ ਵਾਰ ਦੇਰ ਨਾਲ ਕਈ ਵਾਰ ਬੰਦੇ ਫੜੇ ਜਾਂਦੇ ਆ, ਸੋ ਉਸ ਹਿਸਾਬ ਨਾਲ ਇੱਕ ਜਿਹੜੇ ਪੈਡਲਰਸ ਹੈ ਉਹਨਾਂ ਤੇ ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਅਮਰਗੜ੍ਹ, ਅਹਿਮਦਗੜ੍ਹ ਤੇ ਸਬ ਡਿਵੀਜ਼ਨ ਮਾਲੇਰਕੋਟਲਾ ਦੇ ਵਿੱਚ ਇਹ ਚੱਲ ਰਿਹਾ। ਇਹ 2 ਤੋਂ 3 ਘੰਟੇ ਦਾ ਹੈਗਾ, ਵੱਖਰੀ ਵੱਖਰੀ ਥਾਵਾਂ ਤੇ ਰੇਡ ਵੀ ਕੀਤੇ ਜਾ ਰਹੇ ਆ।
ਸਰ, ਕਿੰਨਾ ਕੁ ਪ੍ਰਭਾਵ ਅਸਰ ਨਜ਼ਰ ਆ ਰਿਹਾ ਜੀ ਇਸ ਚੀਜ਼ ਦਾ?
ਪ੍ਰਭਾਵ ਕਾਫੀ ਬੈਟਰ ਅੱਗੇ ਨਾਲੋਂ, ਜਿਵੇਂ ਜਦੋਂ ਅਸੀਂ ਕਰ ਰਹੇ ਹਾਂ, ਲੋਕੀ ਵੀ ਹੁਣ ਕਾਫੀ ਖੁਸ਼ ਨੇ ਵੀ ਗਰਾਊਂਡ ਲੈਵਲ ਤੇ ਵੀ ਪਤਾ ਲੱਗਦਾ ਵੀ ਕਈ ਜਿਹੜੇ ਸਮਾਜਿਕ ਲੋਕ ਨੇ ਉਹ ਵੀ ਦੱਸ ਰਹੇ ਵੀ ਅੱਗੇ ਨਾਲੋਂ ਕਾਫੀ ਫਰਕ ਹੈ। ਸੋ ਲੋਕੀ ਸੁਧਾਰ ਵਾਲੇ ਪਾਸੇ ਵੀ ਜਾ ਰਹੇ ਆ ਤੇ ਸਾਡੇ ਵੱਲੋਂ ਇਹੀ ਅਪੀਲ ਹੈ ਵੀ ਜਿਹੜਾ ਕੋਈ ਨਸ਼ਾ ਛੱਡਣਾ ਚਾਹ ਰਿਹਾ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਤਾਂ ਕਿ ਅਸੀਂ ਉਹਨਾਂ ਨੂੰ ਵਧੀਆ ਪਾਸੇ ਲੈ ਕੇ ਜਾਈਏ ਤੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਲਾਈਫ ਨੂੰ ਬਤੀਤ ਕਰੇ।
ਸਰ, ਲੋਕਾਂ ਦਾ ਸਹਿਯੋਗ ਮਿਲ ਰਿਹਾ ਜੀ?
ਲੋਕਾਂ ਦਾ ਜਿਹੜਾ ਸਾਡਾ ਸੇਫ ਪੰਜਾਬ ਹੈ, ਉਹਦੇ ਵਿੱਚ ਕਾਫੀ ਕਾਲਾਂ ਆਉਂਦੀਆਂ, ਸੇ ਲੋਕ ਬਹੁਤ ਹੁਣ, ਕਿਉਂਕਿ ਜਦੋਂ ਪੁਲਿਸ ਤੇ ਵਿਸ਼ਵਾਸ ਬਣ ਜਾਂਦਾ ਵੀ ਪੁਲਿਸ ਵਾਕਈ ਨਸ਼ਿਆਂ ਦੇ ਉੱਪਰ ਕੰਮ ਕਰ ਰਹੀ ਹੈ, ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਤਾਂ ਤੁਸੀਂ ਵੀ ਦੇਖ ਰਹੇ ਹੋਗੇ ਪਿਛਲੇ ਮਾਰਚ ਤੋਂ ਚੱਲ ਰਿਹਾ, ਕਾਫੀ ਲੰਬਾ ਚੱਲ ਰਿਹਾ ਤੇ ਇਹਦੇ ਵਿੱਚ ਕਾਫੀ 70 ਤੋਂ 80% ਕਾਫੀ ਸੁਧਾਰ ਆਇਆ।
ਸਰ, ਮਾੜੇ ਅਨਸਰਾਂ ਨੂੰ ਕੀ ਕਹੋਗੇ ਜੀ ਜਿਹੜੇ?
ਮਾੜੇ ਅਨਸਰਾਂ ਦੇ ਇਹੀ ਹੈ ਵੀ ਚੰਗੇ ਪਾਸੇ ਲੱਗਣ, ਨਹੀਂ ਤਾਂ ਪੁਲਿਸ ਤਾਂ ਹੈਗੀ ਹੈ, ਫਿਰ ਸਖਤੀ ਨਾਲ ਅਸੀਂ ਉਹਨਾਂ ਨਾਲ ਪੇਸ਼ ਆਵਾਂਗੇ। ਤੇ ਹਜੇ ਵੀ ਸੁਧਰਨ ਦਾ ਮੌਕਾ ਦਿੱਤਾ ਜਾਂਦਾ ਵਾਰੀ-ਵਾਰੀ ਤੇ ਕਈ ਲੋਕੀ ਅੱਗੇ ਵੀ ਆ ਰਹੇ ਆ ਜਿਹੜਾ ਆਪਣੇ ਆਪ ਨੂੰ ਸੁਧਾਰਨਾ ਚਾਹੁੰਦੇ ਆ ਤੇ ਉਹਨਾਂ ਲਈ welcome ਹੈ ਤੇ ਮਾੜੇ ਜਿਹੜੇ ਬੰਦੇ ਆ ਉਹਨਾਂ ਵਾਸਤੇ ਵਾਰਨਿੰਗ ਹੈ ਤੇ ਇਹੀ ਮੈਂ ਕਹਾਂਗਾ।
Thank you ਜੀ।